ਕਹਿੰਦੇ ਤੁਸੀਂ ਡਿਪਰੈਸ਼ਨ ਦੇ ਵਿੱਚ ਵੀ ਚਲ ਗਏ ਸੀ?
ਬੜਾ ਜ਼ਿਆਦਾ।
ਕਿੰਨਾ ਟਾਈਮ ਡਿਪਰੈਸ਼ਨ ਦੇ ਵਿੱਚ ਰਹੇ?
ਚੱਲ।
ਬਜ਼ੁਰਗੋ, ਰੋਵੋ ਨਾ।
ਜ਼ਿਆਦਾ ਜ਼ਿਆਦਾ ਮੇਰਾ ਯਾਦ ਆਉਂਦਾ ਕੀ ਬਣਿਆ ਕੀ ਮੇਰੇ, ਕਿੱਥੇ ਮੈਂ ਕਮਾਈ ਕਰਨੀ ਤੇ ਕਿੱਥੇ ਮੈਂ ਥੱਲੇ ਆ ਗਿਆ।
ਆਪਣੇ ਪੰਜਾਬੀ ਬਹੁਤ ਹੀ ਵਧੀਆ ਹੁੰਦੇ ਨੇ, ਸ਼ੇਅਰ ਜ਼ਰੂਰ ਕਰਦੇ ਵੀਡੀਓ। ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਜੋ ਕਿ ਬਾਪੂ ਜੀ ਨਾਲ ਪਿੰਡ ਦੀਆਂ ਗੱਲਾਂ ਸ਼ੇਅਰ ਕਰਨ ਆਏ ਸੀ, ਲੇਕਿਨ ਇਹਨਾਂ ਅੱਜ ਸਾਨੂੰ ਆਪਣਾ ਹੀ ਦੁੱਖ ਸੁਣਾਇਆ ਤੇ ਪਿੰਡ ਵਾਲਿਆਂ ਨੇ ਵੀ ਸਾਨੂੰ ਦੱਸਿਆ ਕਿ ਇਹਨਾਂ ਬਾਪੂ ਜੀ ਦਾ ਬਹੁਤ ਹੀ ਵੱਡਾ ਦੁੱਖ ਹੈ, ਜੋ ਕਿ ਇਹਨਾਂ ਦੀ ਫਸਲ ਹੈ ਨਾ, ਉਹ ਖਰਾਬ ਹੋ ਚੁੱਕੀ ਹੈ ਤੇ 4 ਸਾਲ ਇਹ ਡਿਪਰੈਸ਼ਨ ਦੇ ਵਿੱਚ ਵੀ ਚਲ ਗਏ ਸੀ ਤੇ ਜੋ ਕਿ ਮਤਲਬ ਇਹਨਾਂ ਦਾ ਕਰਜ਼ਾ ਸਾਰਾ ਲੱਥ ਚੁੱਕੇ। ਜੇ ਕੋਈ ਮਦਦ ਨਹੀਂ ਨਾ ਕਰ ਸਕਦਾ, ਵੀਡੀਓ ਸ਼ੇਅਰ ਕਰਕੇ ਇਹਨਾਂ ਦੀ ਮਦਦ ਕਰ ਸਕਦਾ। ਇਹ ਬਜ਼ੁਰਗਾਂ ਨੇ ਕਿਹਾ ਸੀ ਕਿ ਜੋ ਕਿ ਬਾਹਰ ਦੇ ਲੋਕ ਨੇ, ਪੰਜਾਬ ਆ ਕੇ ਦੇਖਣਗੇ ਕਿ ਕਿੰਨੀ ਡਿਵੈਲਪਮੈਂਟ ਪੰਜਾਬ ਦੇ ਵਿੱਚ ਹੋਈ ਹੈ। ਤੇ ਵੱਧ ਤੋਂ ਵੱਧ ਇਹ ਸ਼ੇਅਰ ਕੀਤੀ ਜਾਵੇ, ਜੋ ਕਿ ਹੋਰ ਸਰਕਾਰਾਂ ਤੱਕ ਵੀ ਪਹੁੰਚ ਸਕੇ, ਜੋ ਕਿ ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ, ਹਰ ਕਿਸੇ ਸਰਕਾਰ ਤੱਕ ਇਹ ਵੀਡੀਓ ਪਹੁੰਚ ਸਕੇ, ਜੋ ਕਿ ਇੱਕ ਭਾਈ ਸਾਹਿਬ ਆਪਣੇ ਕਿਸਾਨ ਨੇ ਤੇ ਕਿਸਾਨ ਖੇਤਾਂ ਦਾ ਰਾਜਾ ਹੁੰਦਾ ਹੈ ਤੇ ਅੰਨ ਪਹੁੰਚਾਉਣ ਵਾਲਾ ਵੀ ਲੋਕਾਂ ਦੇ ਘਰਾਂ ਵਿੱਚ ਕਿਸਾਨ ਹੀ ਹੁੰਦਾ ਹੈ। ਤੇ ਇਹਨਾਂ ਦੇ ਜ਼ਰੂਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਜੋ ਕਿ ਵੀਡੀਓ ਸਰਕਾਰਾਂ ਤੱਕ ਜ਼ਰੂਰ ਪਹੁੰਚ ਸਕੇ। ਦੱਸੋ ਜੀ ਆਪਣਾ ਸੁਝਾਅ, ਜ਼ਰੂਰ ਇਹ ਸੁਣਨਗੇ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ।
ਸੁਝਾਅ ਤੁਹਾਨੂੰ ਇਹ ਜਿਹੜਾ ਮੇਰੇ ਸੁਝਾਅ ਜਿਹੜਾ ਮੇਰੇ ਤਿਆਰ ਕੀਤਾ ਨਾ,
ਬਿਲਕੁਲ ਜੀ।
ਸੁਝਾਅ ਜੇ ਮੇਰਾ ਮੋਦੀ ਬਹਿ ਕੇ ਟੇਬਲ ਤੇ ਸੁਣ ਲੇ ਨਾ, ਤੇ ਇਹ ਜਿਹੜੀ ਸਾਡੀ ਇੰਡੀਆ ਨਾ, ਜਿਹੜੇ ਪਰ ਖੁੱਸ ਗਏ ਨਾ ਤੇ ਸੋਨੇ ਦੇ, ਇਹਦਾ ਸੋਨੇ ਦਾ ਜਿਹੜਾ, ਸੋਨੇ ਦੀ ਇੰਡੀਆ ਜਿਹੜੀ ਆ ਨਾ, ਇੰਡੀਆ ਸੋਨੇ ਦੀ ਬਣ ਜਾਏਗੀ। ਸਾਰੇ ਮੁਲਕਾਂ ਨਾਲੋਂ ਆਮਦਨ ਜਿਹੜੀ ਸਾਡੇ ਮੁਲਕ ਦੀ ਵਧੇਗੀ, ਸਾਰੇ ਮੁਲਕਾਂ ਨਾਲੋਂ ਆਮਦਨ ਸਾਡੀ ਵਧੇਗੀ। ਅੱਛਾ। ਇਹ ਮਹਿੰਗਾਈ ਜਿਹੜੀ ਆ ਪੌੜੀ ਦਰ ਪੌੜੀ ਤਾਂਹ ਜਾਂਦੀ ਆ, ਮਹਿੰਗਾਈ ਉੱਥੇ ਖਲੋਤੀ ਰਹੇਗੀ। ਅੱਛਾ। ਇਹ ਨਸ਼ੇ ਵਾਲੇ ਜੋ ਨਸ਼ੇ ਦੇ ਗਲਤ ਤਾਣ ਹੋਏ, ਨਸ਼ਾ ਵੀ ਇੱਕਦਮ ਹੀ ਬੰਦ ਹੋ ਜਾਏ, ਉਂਗਲੀ ਤੋਂ ਕੱਟ ਕੇ ਜੋ ਕੱਟ ਕੇ ਲਾਹ ਦੀ ਜਾ, ਨਸ਼ਾ ਬੰਦ ਹੋ ਜੂ। ਆਹ ਜਿਹੜੀ ਦੁਨੀਆ ਤੇ ਇੰਨੀ ਧੋਖਾਧੜੀ ਹੁੰਦੀ ਆ, ਕੋਈ ਰਾਹ 'ਚ ਪੈਸੇ ਖੋਹ ਲਏ ਕਿਸੇ ਨੇ, ਕੁਝ ਖੋਹ ਲਏ, ਇਹ ਵੀ ਨਾ ਕੋਈ ਖੋਹੇਗਾ। ਮੇਰੇ ਕੋਲ ਇਹੋ ਜਿਹਾ ਉਮਰ ਮੇਰੀ 70 ਸਾਲ ਹੋ ਗਈ ਹੈ।
ਅੱਜ ਉਮਰ ਕਿੰਨੀ ਹੋ ਗਈ ਤੁਹਾਡੀ? 70 ਸਾਲ।
ਜਾਂ ਜਿਹੜਾ ਸੁਝਾਅ ਮੇਰੇ ਅੰਦਰ ਦਿਮਾਗ ਦੇ ਵਿੱਚ ਹੈ ਨਾ, ਜਿਹੜਾ ਸੁਝਾਅ ਜਿਹੜਾ ਸਿਰਫ ਮੈਂ ਮੋਦੀ ਨਾਲ ਉਹ ਸੁਝਾਅ ਸਾਂਝਾ ਕਰ ਸਕਦਾ, ਹੋਰ ਨਹੀਂ ਮੈਂ ਕਿਸੇ ਨਾਲ ਕਰ ਸਕਦਾ। ਪਰ ਜੇ ਉਹ ਸੁਝਾਅ ਕਿਤੇ ਮੋਦੀ ਸਾਹਿਬ ਸੁਣ ਲੈਣ ਨਾ, ਤੇ ਮੇਰਾ ਖਿਆਲ ਵੀ ਜਿਹੜੇ ਬਾਹਰ ਦੇ ਮੁਲਕ ਨੇ, ਉਹ ਇੱਥੇ ਆ ਕੇ ਹਿੰਦੁਸਤਾਨ ਵੇਖਣਗੇ ਵੀ ਹਿੰਦੁਸਤਾਨ ਦੀ ਮਤਲਬ ਕਿੰਨੀ ਕਾਇਆ ਬਦਲ ਗਈ।
ਤੇ ਤੁਸੀਂ ਸਿੰਘਾੜੇ ਵੀ ਲਾਏ ਸੀ?
ਸਿੰਘਾੜੇ ਲਾਏ ਸੀ ਤੇ ਸਾਡੀ ਅੱਗੇ ਗੱਲ ਕੀਤੀ ਵੀ ਦਵਾਈ ਪਾ ਤੀ ਕਿਸੇ ਨੇ ਸ਼ਰਾਰਤਨ ਤੇ ਉਹ ਗਲ ਗਏ।
ਅੱਛਾ, ਨੌਜਵਾਨ ਕਿੱਧਰ ਨੂੰ ਜਾ ਰਿਹਾ ਜੀ ਅੱਜ ਦਾ?
ਨੌਜਵਾਨ ਜਿਹੜੇ ਤੇ ਕਈ ਤੇ ਨਸ਼ੇ ਦੇ ਵਿੱਚ ਫਸ ਗਏ।
ਓਕੇ।
ਤੇ ਕਈ ਵਿਚਾਰੇ ਗਰੀਬੀ ਥੱਲੇ ਆ ਕੇ ਕਰਜ਼ੇ ਚੁੱਕ ਚੁੱਕ ਕੇ ਥੱਲੇ ਆਈ, ਕਰਜ਼ੇ ਥੱਲੇ ਆਈ ਜਾਂਦੇ। ਕਮਾਈ ਬਾਹਰ ਇੱਥੇ ਕਰਕੇ ਜਾ ਰਹੇ ਵੀ ਇੱਥੇ ਕਮਾਈ ਨਹੀਂ ਹੈਗੀ ਓਨੀ ਤੇ।
ਨੌਜਵਾਨ ਬਾਹਰ ਕਿਉਂ ਜਾ ਰਿਹਾ ਜੀ? ਵੈਸੇ ਇੱਕ ਚੀਜ਼ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਤੁਸੀਂ ਕਿਸਾਨ ਹੋ, ਮੈਂ ਕਿਸਾਨ ਨਹੀਂ ਹਾਂ।
ਜੇ ਆਪਾਂ ਕਣਕ ਝੋਨੇ ਤੋਂ ਬਾਹਰ ਨਿਕਲ ਕੇ ਸਬਜ਼ੀਆਂ ਲਾਈਏ ਜਾਂ ਹੋਰ ਕੁਝ ਚੀਜ਼ਾਂ ਲਾਈਏ, ਫਾਇਦਾ ਹੈ ਜੀ?
ਸਬਜ਼ੀ ਵੀ ਲਾ ਦਈਏ, ਸਬਜ਼ੀ ਜਦੋਂ ਬਹੁਤ ਹੀ ਜ਼ਿਆਦਾ ਹੋ ਜਾਂਦੀ, ਸਬਜ਼ੀ ਦਾ ਵੀ ਕਿਸੇ ਨਹੀਂ ਕੋਈ ਵਟਿਆ ਜਾਂਦਾ, ਉਹ ਵੀ ਬਹੁਤ ਮੰਦਾ ਹੋ ਜਾਂਦਾ।
ਜੇ ਮਾਰਕੀਟ ਹੀ ਆਪ ਕਰੀਏ?
ਮਾਰਕੀਟ ਵੀ ਭਾਵੇਂ ਆਪ ਵੀ ਕਰੀਏ, ਮਾਰਕੀਟ ਆਪ ਕਿੰਨੀ ਕੁ ਕਰ ਲੂ?
ਕੁਛ ਨਹੀਂ ਬਚਦਾ।
ਨਹੀਂ, ਆਪ ਮਾਰਕੀਟ ਕਰੂ, ਫਿਰ ਪੈਲੀ ਦੇ ਵਿੱਚ ਵੀ ਖਿਆਲ ਰੱਖਣਾ ਵੀ ਜੇ ਬਾਹਰ ਮਾਰਕੀਟ ਕਰੇ ਤੇ ਫਿਰ ਪੈਲੀ ਦੇ ਮਗਰ ਦੇਖਭਾਲ ਕੌਣ ਕਰੇ?
ਪਿੰਡਾਂ ਦੇ ਪਹਿਲਾਂ ਕੀ ਹਾਲਾਤ ਸੀ ਤੇ ਅੱਜ ਕੀ ਹਾਲਾਤ ਨੇ?
ਪਹਿਲਾਂ ਤੇ ਬਹੁਤ, ਪਹਿਲਾਂ ਫਿਕਰ ਫਾਕਾ ਕੋਈ ਨਹੀਂ ਸੀ। ਜਦੋਂ ਇੰਨੀ ਮਹਿੰਗਾਈ ਨਹੀਂ ਸੀ, ਫਿਕਰ ਫਾਕਾ ਕੋਈ ਨਹੀਂ। ਅਸੀਂ ਇਕੱਲਾ ਕਮਾਉਂਦੇ ਹਾਂ ਤੇ ਅਸੀਂ ਟੱਬਰ ਪਾਲਦੇ ਹਾਂ, ਇਕੱਲੇ ਇਕੱਲੇ ਕਮਾਉਂਦੇ ਹਾਂ, ਟੱਬਰ ਪਾਲਦੇ ਹਾਂ। ਹੁਣ ਸਾਰਾ
ਇੱਕ ਬੰਦਾ ਕਮਾਉਂਦਾ ਸੀ ਤੇ ਟੱਬਰ ਪਾਲਦੇ ਸੀ।
ਤੇ ਹੁਣ ਸਾਰੇ ਕਮਾਉਂਦੇ ਤਾਂ ਵੀ ਨਹੀਂ ਪੂਰਾ ਸਰ।
ਤਾਂ ਵੀ ਨਹੀਂ ਪੂਰਾ ਸਰ, ਮਹਿੰਗਾਈ ਬਹੁਤ ਹੋ ਚੁੱਕੀ ਹੈ।
ਮਹਿੰਗਾਈ।
ਤੁਹਾਨੂੰ ਲੈ ਕੇ ਆਏ ਹਾਂ ਪਿੰਡਾਂ ਦੇ ਵਿੱਚ, ਜੋ ਕਿ ਇੱਕ ਕਿਸਾਨ ਹੈ, ਅਸੀਂ ਦੇਖਿਆ ਸੀ ਕਿ ਬਹੁਤ ਹੀ ਵਧੀਆ ਖੇਤੀ ਕਰਦੇ ਨੇ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਅੱਜ ਕੀ ਹਾਲਾਤ ਬਣ ਚੁੱਕੇ ਨੇ ਪਿੰਡਾਂ ਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲਾਤ ਨੇ ਅੱਜ ਦੇ ਪਿੰਡਾਂ ਦੇ?
ਹਾਲਾਤ ਗੱਲ ਹੈ ਵੀ ਦੁਨੀਆ ਦਿਨੋਂ ਦਿਨ ਕਰਜ਼ੇ ਥੱਲੇ ਦੱਬੀ ਜਾਂਦੀ ਹੈ। ਇਹ ਸਿਰਫ ਮਹਿੰਗਾਈ ਦਾ ਕਾਰਨ। ਮਹਿੰਗਾਈ, ਹਰ ਇੱਕ ਚੀਜ਼ ਮਹਿੰਗੀ ਆ, ਫਸਲਾਂ ਓਨੀਆਂ ਮਤਲਬ ਹੁੰਦੀਆਂ ਨਹੀਂ ਗੀਆਂ ਤੇ ਜ਼ਿਮੀਂਦਾਰ ਜਿਹੜਾ ਕਰਜ਼ੇ ਥੱਲੇ ਆਈ ਜਾਂਦਾ।
ਤੁਸੀਂ ਜ਼ਿਮੀਂਦਾਰ ਹੋ ਪੇਸ਼ੇ ਤੋਂ?
ਆ ਇਹ ਜ਼ਿਮੀਂਦਾਰਾਂ ਹੀ ਆ, ਪੈਲੀ ਥੋੜ੍ਹੀ ਆ ਤੇ ਜ਼ਿਮੀਂਦਾਰਾਂ ਹੀ ਮਾੜਾ ਮੋਟਾ ਠੇਕੇ ਤੇ ਪੈਲੀ ਲੈ ਕੇ ਗੁਜ਼ਾਰਾ ਕਰਦੇ ਆ। ਤੇ ਹੁਣ ਜਿਵੇਂ ਮੇਰੀ ਫਸਲ ਹੁਣ ਐਤਕੀ ਦਵਾਈ ਪਾ ਤੀ ਤੇ 2 ਲੱਖ ਦਾ ਨੁਕਸਾਨ ਹੋਇਆ ਤੇ ਠੇਕਾ ਦੇਣਾ ਵੱਖਰਾ, ਇਹ 1.5 ਲੱਖ ਠੇਕਾ ਮੇਰੇ ਕੋਲ।
ਅਸੀਂ ਨਾ ਪਿੱਛੇ ਦੇਖਦੇ ਹਾਂ ਵੱਟ ਤੇ ਬਹਿ ਕੇ, ਇਹ ਮਤਲਬ ਜੋ ਕਿ ਤੁਹਾਡੀ ਪੈਲੀ ਹੈ, ਪਿੱਛੇ ਬੀਜਿਆ ਕੀ ਹੋਇਆ ਤੁਸੀਂ?
ਇਹ ਹੁਣ ਇਸ ਵੇਲੇ ਭੇ ਬੀਜੀ ਹੈ।
ਭੇ ਬੀਜੀ ਹੈ। ਹਾਂ। ਕਿੰਨੇ ਕਿੱਲਿਆਂ ਦੇ ਵਿੱਚ ਬੀਜੀ ਭੇ?
ਇਹ ਭੇ ਆ, ਅੱਧਾ ਕੁ ਕਿੱਲੇ ਦੀ ਬੀਜੀ ਹੈ, ਬਾਕੀ ਆਹ ਕਣਕ ਹੈ ਅਗਲੇ ਪਾਸੇ।
ਅੱਛਾ, ਅੱਧੇ ਕਿੱਲੇ ਦੇ ਜਿਹੜੀ ਤੇ ਭੇ ਬੀਜਤੀ ਤੁਸੀਂ, ਇਹ 'ਚ ਕਹਿੰਦੇ ਮੁੜ ਕੇ ਫਸਲ ਨਹੀਂ ਕੋਈ ਹੋਰ ਹੋ ਸਕਦੀ?
ਨਹੀਂ, ਨਹੀਂ, ਹੁਣ ਨਹੀਂ, ਬਸ ਇਹ ਬਾਅਦ ਚ ਝੋਨਾ ਹੀ ਹੋਣਾ।
ਤੇ ਬੰਜਰ ਹੈ ਜੀ ਉਨੀ ਦੇਰ ਫਸਲ?
ਆ ਓਨਾ ਚਿਰ ਇਹ ਨਹੀਂ, ਬੰਜਰ ਨਹੀਂ, ਫਸਲ ਹੈ ਉਤਰਾ ਤੇ ਸੰਘਾੜਿਆਂ ਦੀ, ਭੇ ਦੀ ਫਸਲ ਬਣੇਗੀ ਤੇ ਫਿਰ ਬਾਅਦ ਚ ਝੋਨਾ ਲੱਗ ਜਾਣਾ।
ਤੇ ਤੁਸੀਂ ਸੰਘਾੜੇ ਵੀ ਲਾਏ ਸੀ?
ਸੰਘਾੜੇ ਲਾਏ ਸੀ ਤੇ ਸਾਡੀ ਅੱਗੇ ਗੱਲ ਕੀਤੀ ਵੀ ਦਵਾਈ ਪਾ ਤੀ ਕਿਸੇ ਨੇ ਸ਼ਰਾਰਤਨ ਤੇ ਉਹ ਗਲ ਗਏ।
ਅੱਛਾ, ਤੇ ਜਦੋਂ ਆਪਾਂ ਸੰਘਾੜੇ ਲਾ ਲੈਂਦੇ ਇੱਕ ਵਾਰੀ ਪੈਲੀ 'ਚ, ਤੇ ਦੁਬਾਰਾ ਉਸ ਪੈਲੀ 'ਚ ਕੁਝ ਹੁੰਦਾ ਹੈ ਜੀ?
ਨਹੀਂ, ਦੁਬਾਰਾ ਮੁੜ ਕੇ ਕਣਕ ਹੋ ਜਾਂਦੀ ਜੀ, ਟਾਈਮ ਨਾਲ ਸੰਘਾੜੇ ਤੋੜ ਕੇ, ਮੱਘਰ ਦੇ ਵਿੱਚ ਤੋੜ ਲਈਏ ਨਾ ਸੰਘਾੜੇ, ਮੱਘਰ ਤੱਕ ਟੁੱਟ ਜਾਂਦੇ ਆ। ਮੁੜ ਕੇ ਬਾਅਦ ਚ ਫਿਰ ਕਣਕ ਹੋ ਜਾਂਦੀ ਮਾੜੀ ਮੋਟੀ।
ਕੱਲੀ ਕਣਕ ਹੀ ਹੁੰਦੀ ਹੈ ਜੀ?
ਬਾਅਦ ਚ ਕਣਕ ਹੁੰਦੀ ਆ। ਜਿਹੜਾ ਫਸਲ ਦਾ ਟਾਈਮ, ਉਹ ਫਸਲ ਹੋਣੀ ਹੈ।
ਤੇ ਤੁਸੀਂ ਇੱਕ, ਅਸੀਂ ਅੱਜ ਪਿੰਡਾਂ ਦੀਆਂ ਗੱਲਾਂ ਬਾਤਾਂ ਕਰਨ ਆਏ ਹਾਂ ਸਾਥੀਓ, ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਤੇ ਬਾਪੂ ਜੀ ਹੈ ਨਾ ਸਾਡੇ ਜੋ, ਤੇ ਅਸੀਂ ਇਹਨਾਂ ਨਾਲ ਅੱਜ ਪਿੰਡਾਂ ਦੀਆਂ ਗੱਲਾਂ ਵੀ ਕਰਾਂਗੇ। ਪਿੰਡ ਦੇ ਕੀ ਹਾਲਾਤ ਨੇ?
ਪਿੰਡ ਦੇ ਵੀ ਇਸੇ ਤਰ੍ਹਾਂ ਤੁਹਾਨੂੰ ਦੱਸਣ ਡਿਆ ਵੀ ਗਰੀਬੀ ਥੱਲੇ ਲੋਕ ਜ਼ਿਆਦਾ ਆਈ ਜਾਂਦੇ।
ਨੌਜਵਾਨ ਕਿੱਧਰ ਨੂੰ ਜਾ ਰਿਹਾ ਜੀ ਅੱਜ ਦਾ?
ਨੌਜਵਾਨ ਜਿਹੜੇ ਤੇ ਕਈ ਤੇ ਨਸ਼ੇ ਦੇ ਵਿੱਚ ਫਸ ਗਏ।
ਓਕੇ।
ਤੇ ਕਈ ਵਿਚਾਰੇ ਗਰੀਬੀ ਥੱਲੇ ਆ ਕੇ ਕਰਜ਼ੇ ਚੁੱਕ ਚੁੱਕ ਕੇ ਕਰਜ਼ੇ ਥੱਲੇ ਆਈ ਜਾਂਦੇ। ਕਮਾਈ ਬਾਹਰ ਇੱਥੇ ਕਰਕੇ ਜਾ ਰਹੇ ਵੀ ਇੱਥੇ ਕਮਾਈ ਨਹੀਂ ਹੈਗੀ ਓਨੀ, ਤੇ ਉਹ ਫਿਰ ਬਾਹਰ ਔਖੇ ਸੌਖੇ ਹੋ ਕੇ ਬਾਹਰ ਚਲ ਜਾਂਦੇ ਆ।
ਨੌਜਵਾਨ ਬਾਹਰ ਕਿਉਂ ਜਾ ਰਿਹਾ ਜੀ? ਵੈਸੇ ਇੱਕ ਚੀਜ਼ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਤੁਸੀਂ ਕਿਸਾਨ ਹੋ, ਮੈਂ ਕਿਸਾਨ ਨਹੀਂ ਹਾਂ।
ਜੇ ਆਪਾਂ ਕਣਕ ਝੋਨੇ ਤੋਂ ਬਾਹਰ ਨਿਕਲ ਕੇ ਸਬਜ਼ੀਆਂ ਲਾਈਏ ਜਾਂ ਹੋਰ ਕੁਝ ਚੀਜ਼ਾਂ ਲਾਈਏ, ਫਾਇਦਾ ਹੈ ਜੀ?
ਸਬਜ਼ੀ ਵੀ ਲਾ ਦਈਏ, ਸਬਜ਼ੀ ਜਦੋਂ ਬਹੁਤ ਹੀ ਜ਼ਿਆਦਾ ਹੋ ਜਾਂਦੀ, ਸਬਜ਼ੀ ਦਾ ਵੀ ਕਿਸੇ ਨਹੀਂ ਕੋਈ ਵਟਿਆ ਜਾਂਦਾ, ਉਹ ਵੀ ਬਹੁਤ ਮੰਦਾ ਹੋ ਜਾਂਦਾ।
ਜੇ ਮਾਰਕੀਟ ਹੀ ਆਪ ਕਰੀਏ?
ਮਾਰਕੀਟ ਵੀ ਭਾਵੇਂ ਆਪ ਵੀ ਕਰੀਏ, ਮਾਰਕੀਟ ਆਪ ਕਿੰਨੀ ਕੁ ਕਰ ਲੂ?
ਕੁਛ ਨਹੀਂ ਬਚਦਾ।
ਨਹੀਂ, ਆਪ ਮਾਰਕੀਟ ਕਰੂ, ਫਿਰ ਪੈਲੀ ਦੇ ਵਿੱਚ ਵੀ ਖਿਆਲ ਰੱਖਣਾ ਵੀ ਜੇ ਬਾਹਰ ਮਾਰਕੀਟ ਕਰੇ ਤੇ ਫਿਰ ਪੈਲੀ ਦੇ ਮਗਰ ਦੇਖਭਾਲ ਕੌਣ ਕਰੇ?
ਦੇਖਭਾਲ ਕਰਨ ਵਾਲਾ ਨਹੀਂ ਕੋਈ ਹੁੰਦਾ ਜੀ।
ਨਹੀਂ ਤੇ ਇਹ ਚੀਜ਼ਾਂ ਜਾਂ ਮਾਰਕੀਟ ਹੋਵੇ ਤੇ ਜਾਂ ਪੈਲੀ ਦੀ ਦੇਖਭਾਲ।
ਵੈਸੇ ਬਜ਼ੁਰਗੋ, ਬੱਚੇ ਕਿੰਨੇ ਨੇ?
ਬੱਚੇ ਸਾਡੇ, ਮੇਰੇ ਤਿੰਨ ਲੜਕੇ, ਦੋ ਕੁੜੀਆਂ।
ਮੁੰਡੇ ਕੀ ਕਰਦੇ ਨੇ?
ਮੁੰਡੇ ਐਸ ਵੇਲੇ ਇੱਕ ਮੁੰਡਾ ਬਾਹਰ ਗਿਆ ਕੁਵੈਤ, ਤੇ ਇੱਕ ਮੁੰਡਾ, ਵੱਡਾ ਮੁੰਡਾ ਸ਼ਹਿਰ ਗਿਆ, ਤੇ ਛੋਟਾ ਜਿਹੜਾ ਉਹ
ਇੱਥੇ ਕਾਰੋਬਾਰ ਨਹੀਂ ਹੈਗਾ ਤਾਂ ਕਰਕੇ ਕੁਵੈਤ ਭੇਜਿਆ ਜੀ?
ਹਾਂ, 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 ਤਾਂ ਕਰਕੇ।
ਉੱਥੇ ਕੀ ਕੰਮ ਕਰਦਾ ਬੇਟਾ?
ਉੱਥੇ ਹੁਣ, ਉੱਥੇ ਮਜ਼ਦੂਰੀ ਦਾ ਕੰਮ ਕਰਦਾ ਕੁਵੈਤ।
ਕਾਹਦਾ ਕੰਮ ਕਰਦਾ ਜੀ?
ਮਜ਼ਦੂਰੀ, ਮਜ਼ਦੂਰੀ, ਆਪਣਾ
ਦਿਹਾੜੀ ਦੱਪਾ।
ਦਿਹਾੜੀ ਦੱਪਾ ਕਰਦਾ।
ਇੱਥੇ ਵੀਰ ਜੀ ਕਿਸਾਨੀ ਨਾਲ ਰਿਲੇਟਡ ਜੁੜੇ ਨੇ ਤੇ ਬਾਹਰ ਜਾ ਕੇ ਵੀਰ ਮਜ਼ਦੂਰੀ ਕਰਦਾ ਹੈ ਤੇ ਬਹੁਤ ਹੀ ਦੁੱਖ ਹੋਇਆ ਸੁਣਨ 'ਚ। ਤੇ ਹੋਰ ਵੀ ਗੱਲਾਂ ਅਸੀਂ ਇਹਨਾਂ ਨਾਲ ਕਰਦੇ ਆਂ। ਜਿਹੜੇ ਪਿੰਡ ਦੇ ਹੋਰ ਮੁੰਡੇ ਨੇ, ਉਹ ਕੀ ਕਰਦੇ, ਕੀ ਹਾਲਾਤ ਮਤਲਬ?
ਉਹ ਵੀ ਇਸੇ ਤਰ੍ਹਾਂ ਇਹੋ ਕੋਈ ਭਿਆਂ ਦਾ ਕੰਮ ਕਰਦਾ, ਕੋਈ ਮਜ਼ਦੂਰੀ ਕਰਦੇ ਆ, ਕੋਈ ਕਈਆਂ ਨੇ ਠੇਕੇ ਲੈ ਕੇ ਪੈਲੀਆਂ, ਮਤਲਬ ਵੀ ਠੇਕੇ ਲੈ ਲੈ ਕੇ ਭਿਆਂ ਲਾਈਆਂ ਨੇ। ਉਹਨਾਂ ਦਾ ਚਲੋ ਇਸ ਤਰ੍ਹਾਂ ਧੰਦਾ ਕਿਸੇ ਦਾ ਚੱਲੀ ਜਾਂਦਾ, ਕਈ ਵਿਚਾਰੇ ਥੱਲੇ ਲੱਗੇ ਨੇ।
ਪਿੰਡਾਂ ਦੇ ਪਹਿਲਾਂ ਕੀ ਹਾਲਾਤ ਸੀ ਤੇ ਅੱਜ ਕੀ ਹਾਲਾਤ ਨੇ?
ਪਹਿਲਾਂ ਤੇ ਬਹੁਤ, ਪਹਿਲਾਂ ਫਿਕਰ ਫਾਕਾ ਕੋਈ ਨਹੀਂ ਸੀ। ਜਦੋਂ ਇੰਨੀ ਮਹਿੰਗਾਈ ਨਹੀਂ ਸੀ, ਫਿਕਰ ਫਾਕਾ ਕੋਈ ਨਹੀਂ। ਅਸੀਂ ਇਕੱਲਾ ਕਮਾਉਂਦੇ ਹਾਂ ਤੇ ਅਸੀਂ ਟੱਬਰ ਪਾਲਦੇ ਹਾਂ, ਇਕੱਲੇ ਇਕੱਲੇ ਕਮਾਉਂਦੇ ਹਾਂ, ਟੱਬਰ ਪਾਲਦੇ ਹਾਂ। ਹੁਣ
ਇੱਕ ਬੰਦਾ ਕਮਾਉਂਦਾ ਸੀ ਤੇ ਟੱਬਰ ਪਾਲਦੇ ਸੀ।
ਤੇ ਹੁਣ ਸਾਰੇ ਕਮਾਉਂਦੇ ਤਾਂ ਵੀ ਨਹੀਂ ਪੂਰਾ ਸਰਦਾ।
ਤਾਂ ਵੀ ਨਹੀਂ ਪੂਰਾ, ਮਹਿੰਗਾਈ ਬਹੁਤ ਹੋ ਚੁੱਕੀ ਹੈ। ਤੇ ਵੱਧ ਤੋਂ ਵੱਧ ਇਹ ਸ਼ੇਅਰ ਕੀਤੀ ਜਾਵੇ ਜੋ ਕਿ ਹੋਰ ਸਰਕਾਰਾਂ ਤੱਕ ਵੀ ਪਹੁੰਚ ਸਕੇ, ਜੋ ਕਿ ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ, ਹਰ ਕਿਸੇ ਸਰਕਾਰ ਤੱਕ ਇਹ ਵੀਡੀਓ ਪਹੁੰਚ ਸਕੇ, ਜੋ ਕਿ ਇੱਕ ਭਾਈ ਸਾਹਿਬ ਆਪਣੇ ਕਿਸਾਨ ਨੇ ਤੇ ਕਿਸਾਨ ਖੇਤਾਂ ਦਾ ਰਾਜਾ ਹੁੰਦਾ ਹੈ ਤੇ ਅੰਨ ਪਹੁੰਚਾਉਣ ਵਾਲਾ ਵੀ ਲੋਕਾਂ ਦੇ ਘਰਾਂ ਵਿੱਚ ਕਿਸਾਨ ਹੀ ਹੁੰਦਾ ਹੈ। ਤੇ ਇਹਨਾਂ ਦੇ ਜ਼ਰੂਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਜੋ ਕਿ ਵੀਡੀਓ ਸਰਕਾਰਾਂ ਤੱਕ ਜ਼ਰੂਰ ਪਹੁੰਚ ਸਕੇ। ਦੱਸੋ ਜੀ ਆਪਣਾ ਸੁਝਾਅ, ਜ਼ਰੂਰ ਇਹ ਸੁਣਨਗੇ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ।
ਸੁਝਾਅ ਤੁਹਾਨੂੰ ਇਹ ਜਿਹੜਾ ਮੇਰੇ ਸੁਝਾਅ ਜਿਹੜਾ ਮੇਰੇ ਤਿਆਰ ਕੀਤਾ ਨਾ।
ਬਿਲਕੁਲ ਜੀ।
ਸੁਝਾਅ ਜੇ ਮੇਰਾ ਮੋਦੀ ਬਹਿ ਕੇ ਟੇਬਲ ਤੇ ਸੁਣ ਲੇ ਨਾ, ਤੇ ਇਹ ਜਿਹੜੀ ਸਾਡੀ ਇੰਡੀਆ ਨਾ, ਜਿਹੜੇ ਪਰ ਖੁੱਸ ਗਏ ਨਾ ਇਹਦੇ ਸੋਨੇ ਦੇ, ਇਹਦਾ ਸੋਨੇ ਦਾ ਜਿਹੜਾ, ਸੋਨੇ ਦੀ ਇੰਡੀਆ ਜਿਹੜੀ ਆ ਨਾ, ਇੰਡੀਆ ਸੋਨੇ ਦੀ ਬਣ ਜਾਏਗੀ, ਸਾਰੇ ਮੁਲਕਾਂ ਨਾਲੋਂ ਆਮਦਨ ਜਿਹੜੀ ਸਾਡੇ ਮੁਲਕ ਦੀ ਵਧੇਗੀ, ਸਾਰੇ ਮੁਲਕਾਂ ਨਾਲੋਂ ਆਮਦਨ ਸਾਡੀ ਵਧੇਗੀ। ਅੱਛਾ। ਇਹ ਮਹਿੰਗਾਈ ਜਿਹੜੀ ਆ ਪੌੜੀ ਦਰ ਪੌੜੀ ਤਾਂਹ ਜਾਂਦੀ ਆ, ਮਹਿੰਗਾਈ ਉੱਥੇ ਖਲੋਤੀ ਰਹੇਗੀ। ਅੱਛਾ। ਫਿਰ ਨਸ਼ੇ ਵਾਲੇ ਜੋ ਨਸ਼ੇ ਦੇ ਗਲਤ ਧਿਆਨ ਹੋਏ, ਨਸ਼ਾ ਵੀ ਇੱਕਦਮ ਹੀ ਬੰਦ ਹੋ ਜਾਏ, ਉਂਗਲੀ ਤੋਂ ਕੱਟ ਕੇ ਜੋ ਕੱਟ ਕੇ ਲਾਹ ਦੀ ਜਾ, ਨਸ਼ਾ ਬੰਦ ਹੋ ਜੂ। ਆਹ ਜਿਹੜੀ ਦੁਨੀਆ ਤੇ ਇੰਨੀ ਧੋਖਾਧੜੀ ਹੁੰਦੀ ਆ, ਕੋਈ ਰਾਹ 'ਚ ਪੈਸੇ ਖੋਹ ਲਏ, ਕਿਸੇ ਨੇ ਕੁਝ ਖੋਹ ਲਏ, ਇਹ ਵੀ ਨਾ ਕੋਈ ਖੋਹੇਗਾ। ਮੇਰੇ ਕੋਲ ਇਹੋ ਉਮਰ ਮੇਰੀ 70 ਸਾਲ ਹੋ ਗਈ ਜੀ।
ਬਜ਼ੁਰਗੋ, ਅੱਜ ਉਮਰ ਕਿੰਨੀ ਹੋ ਗਈ ਤੁਹਾਡੀ? 70 ਸਾਲ।
ਜਾਂ ਜਿਹੜਾ ਸੁਝਾਅ ਮੇਰੇ ਅੰਦਰ ਦਿਮਾਗ ਦੇ ਵਿੱਚ ਹੈ ਨਾ, ਜਿਹੜਾ ਸੁਝਾਅ ਜਿਹੜਾ ਸਿਰਫ ਮੈਂ ਮੋਦੀ ਨਾਲ ਉਹ ਸੁਝਾਅ ਸਾਂਝਾ ਕਰ ਸਕਦਾ, ਹੋਰ ਨਹੀਂ ਮੈਂ ਕਿਸੇ ਨਾਲ ਕਰ ਸਕਦਾ। ਪਰ ਜੇ ਉਹ ਸੁਝਾਅ ਕਿਤੇ ਮੋਦੀ ਸਾਹਿਬ ਸੁਣ ਲੈਣ ਨਾ, ਤੇ ਮੇਰਾ ਖਿਆਲ ਵੀ ਜਿਹੜੇ ਬਾਹਰ ਦੇ ਮੁਲਕ ਨੇ ਉਹ ਇੱਥੇ ਆ ਕੇ ਹਿੰਦੁਸਤਾਨ ਵੇਖਣਗੇ ਵੀ ਹਿੰਦੁਸਤਾਨ ਦੀ ਮਤਲਬ ਕਿੰਨੀ ਕਾਇਆ ਬਦਲ ਗਈ।
ਇਹ ਬਜ਼ੁਰਗਾਂ ਨੇ ਕਿਹਾ ਸੀ ਕਿ ਜੋ ਕਿ ਬਾਹਰ ਦੇ ਲੋਕ ਨੇ ਪੰਜਾਬ ਆ ਕੇ ਦੇਖਣਗੇ ਕਿ ਕਿੰਨੀ ਡਿਵੈਲਪਮੈਂਟ ਪੰਜਾਬ ਦੇ ਵਿੱਚ ਹੋਈ ਹੈ।
ਹਿੰਦੁਸਤਾਨ ਦੇ ਵਿੱਚ ਸਾਰੀ ਹੋਏਗੀ।
ਮੋਦੀ ਸਾਹਿਬ ਜੀ ਨੂੰ ਇਹ ਸੁਝਾਅ ਦੇ ਰਹੇ, ਮੋਦੀ ਸਾਹਿਬ ਜੀ ਜ਼ਰੂਰ ਇਹਨਾਂ ਦੀ ਵੀਡੀਓ ਜ਼ਰੂਰ ਦੇਖੋ। ਤੇ ਬਜ਼ੁਰਗੋ, ਤੁਹਾਡੀ ਉਮਰ 70 ਸਾਲ ਹੋ ਗਈ ਹੈ, ਉਸ ਟਾਈਮ ਪੰਜਾਬ ਕਿਵੇਂ ਦਾ ਹੁੰਦਾ ਸੀ ਤੇ ਅੱਜ ਪੰਜਾਬ ਕਿਵੇਂ ਦਾ?
ਪਹਿਲੇ ਪੰਜਾਬ ਬਹੁਤ ਮਤਲਬ ਸੁਖੀ ਹੁੰਦਾ ਸੀ, ਇੱਕ ਦੂਜੇ ਦਾ ਲਿਹਾਜ਼ ਕਰਦੇ ਸੀ ਬਹੁਤ, ਮਤਲਬ ਵੀ ਭਾਈਚਾਰਾ ਇੰਨਾ ਜ਼ਿਆਦਾ ਸੀ। ਹੁਣ ਤੇ ਇੱਕਦਮ ਸਿਰਫ ਮਾਇਆ ਰਹਿ ਗਈ ਆ, ਹੋਰ ਕੋਈ ਕਿਸੇ ਦਾ ਕੁਝ ਨਹੀਂ ਰਹਿ ਗਿਆ।
ਪੰਜਾਬ ਦੀ ਵੰਡ ਵੇਖੀ ਜੀ?
ਹਾਂ, ਪੰਜਾਬ ਦੀ ਵੰਡ ਨਹੀਂ ਵੇਖੀ, ਉਸ ਤੋਂ ਬਾਅਦ ਮੇਰਾ ਮਤਲਬ ਜਨਮ ਹੋਇਆ।
ਜਨਮ ਬਾਅਦ ਚੋਂ ਹੋਇਆ।
ਉਸ ਤੋਂ ਬਾਅਦ।
ਪਾਕਿਸਤਾਨ ਦਾ ਤੇ ਉਦੋਂ ਲਾਹੌਰ ਬੰਦ ਹੋ ਗਏ ਸੀ ਦਰਵਾਜ਼ੇ ਬੰਦ ਹੋ ਗਏ ਸੀ ਉਦੋਂ।
ਉਸ ਤੋਂ ਬਾਅਦ ਮੇਰੀ, ਹਾਂ, ਉਸ ਤੋਂ ਬਾਅਦ ਮੇਰਾ ਜਨਮ ਮੇਰਾ ਬਾਅਦ 'ਚ ਹੋਇਆ। ਪਾਕਿਸਤਾਨ ਤੋਂ 3-6 ਸਾਲ, 3 ਕੁ ਸਾਲ ਛੋਟਾ ਬਾਅਦ 'ਚ ਹੋਇਆ।
ਦਾਦੇ ਪਰਦਾਦਿਆਂ ਦੀਆਂ ਗੱਲਾਂ ਸੁਣੀਆਂ ਜੀ?
ਹਾਂ, ਸੁਣੀ।
ਕੀ ਗੱਲਾਂ ਕਹਿੰਦੇ ਸੀ?
ਉਹ ਜਿਹੜੀਆਂ ਗੱਲਾਂ ਕਰਦੇ ਸੀ ਵੀ ਪਹਿਲਾਂ ਇੰਨੀ ਮਹਿੰਗਾਈ ਨਹੀਂ ਸੀ ਹੁੰਦੀ, ਪਹਿਲਾਂ ਬਹੁਤ ਸੋਹਣਾ ਜੀਵਨ ਬਤੀਤ ਹੁੰਦਾ ਸੀ। ਕੋਈ ਜਦੋਂ ਕੱਚੇ ਮਕਾਨ ਹੁੰਦੇ ਸੀ ਨਾ, ਤੇ ਸਾਰੀ ਦੁਨੀਆ ਦੇ ਵਿੱਚ ਪ੍ਰੇਮ ਭਾਵ ਬੜਾ ਬਣਿਆ। ਹੁਣ ਜਿਉਂ ਦੇ ਲੈਂਟਰ ਪੱਕੇ ਮਕਾਨ ਹੋ ਗਏ ਤੇ ਦੁਨੀਆ ਬਿਲਕੁਲ ਹੀ ਕੱਚੀ ਹੋ ਗਈ ਹੈ।
ਮੇਰੀ ਉਮਰ ਤਾਂ ਬਹੁਤ ਥੋੜ੍ਹੀ ਹੈ, ਤੁਹਾਡੀ ਉਮਰ ਬਹੁਤ ਜ਼ਿਆਦਾ ਹੈ। ਤੁਹਾਡੇ ਬਜ਼ੁਰਗਾਂ ਨੇ ਗੱਲਾਂ ਦੱਸੀਆਂ ਹੋਣੀਆਂ ਕੁਛ ਲਾਹੌਰ ਦੀਆਂ। ਹਾਂ। ਲਾਹੌਰ ਦੀਆਂ ਕਹਿੰਦੇ ਯਾਦਾਂ ਬਣ ਕੇ ਰਹਿ ਗਈਆਂ ਅੱਜ ਪੰਜਾਬ 'ਚ।
ਇਸ ਤਰ੍ਹਾਂ ਹੀ ਯਾਦਾਂ ਬਣ ਕੇ ਰਹਿ ਗਈਆਂ ਇਸ ਤਰ੍ਹਾਂ ਹੀ।
ਕੁਛ ਲਾਹੌਰ ਦੀਆਂ ਗੱਲਾਂ ਜੋ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਦੱਸੀਆਂ ਹੋਣ, ਸੁਣਾਓਗੇ ਜੀ?
ਇਹ ਹੋਇਆ ਵੀ ਸ਼ਹਿਰ ਲਾਹੌਰ ਬਹੁਤ ਵਧੀਆ ਹੈ।
ਬਹੁਤ ਵਧੀਆ ਸੀ।
ਬਹੁਤ ਸ਼ਹਿਰ ਵਧੀਆ, ਪਰ ਵੇਖਣ ਯੋਗ, ਪਰ ਹੁਣ ਤਾਂ ਅਸੀਂ ਨਹੀਂ ਨਾ ਵੇਖ ਸਕਦੇ, ਔਰ ਗਰੀਬੀ ਕਰਕੇ ਕਿਤੇ ਜਾਇਆ ਨਹੀਂ ਜਾਂਦਾ। ਤੇ ਜਿਹੜਾ ਵੀ
ਮਨ 'ਚ ਅਫਸੋਸ ਹੈਗਾ ਜੀ?
ਹਾਂ ਜੀ, ਮਨ 'ਚ ਅਫਸੋਸ ਤਾਂ ਹੈਗਾ ਜਦੋਂ ਜੀ ਨਹੀਂ ਜਾਇਆ ਜਾਂਦਾ। ਹੁਣ ਆਹ ਕਰਤਾਰਪੁਰ ਦਾ ਰਸਤਾ ਖੁੱਲ੍ਹਿਆ ਤੇ ਉਹ ਵੀ ਉਹਨਾਂ ਨੂੰ ਚਾਹੀਦਾ ਵੀ ਆਪਣਾ ਆਧਾਰ ਕਾਰਡ ਤੇ ਮਤਲਬ ਵੀ ਚਾਹੀਦਾ ਜਾਣ ਦੇਣਾ। ਉਹ ਹੁਣ ਆਪਣਾ ਪਾਸਪੋਰਟ ਬਣਾਉਣਾ ਬੜਾ ਔਖਾ ਹੈ।
ਬਹੁਤ ਔਖਾ ਜੀ।
ਤੇ ਜੇ ਆਧਾਰ ਕਾਰਡ ਤੇ ਜਾਣ ਦੇਣ ਤੇ ਚਲੋ ਫਿਰ ਤਾਂ ਆਮ ਦੁਨੀਆ ਜਾਵੇ, ਫਿਰ ਉਹਨਾਂ ਨੂੰ ਗੌਰਮੈਂਟ ਨੂੰ ਆਮਦਨ ਜ਼ਿਆਦਾ ਹੋਵੇ, ਫਿਰ ਹੁਣ ਦੁਨੀਆ ਨੂੰ, ਉਹਨਾਂ ਨੂੰ ਵੀ, ਪਾਕਿਸਤਾਨ ਦੀ ਦੁਨੀਆ ਨੂੰ ਵੀ ਆਮਦਨ ਜ਼ਿਆਦਾ ਹੋਵੇ। ਜੋ ਜਿੰਨੀ ਦੁਨੀਆ ਜਾਊਗੀ ਖੁੱਲ੍ਹੀ, ਓਨਾ ਹੀ ਉਹਨਾਂ ਨੂੰ ਚੜ੍ਹਾਵਾ ਚੜ੍ਹੂਗਾ।
ਬਜ਼ੁਰਗੋ, ਤੁਸੀਂ ਇੱਕ ਪਿੰਡ ਦੇ ਰਹਿਣ ਵਾਲੇ ਹੋ, ਸ਼ਹਿਰਾਂ ਦਾ ਤੇ ਪਿੰਡਾਂ 'ਚ ਹਾਲਾਤਾਂ 'ਚ ਬਹੁਤ ਫਰਕ ਹੈ।
ਬੜਾ, ਬੜਾ ਜ਼ਮੀਨ ਅਸਮਾਨ ਦਾ ਫਰਕ ਹੈ।
ਜ਼ਮੀਨ ਆਸਮਾਨ ਦਾ ਫਰਕ ਹੈ।
ਹਾਂ ਜੀ,
ਤੇ ਲੇਕਿਨ ਅੱਜ ਅਸੀਂ ਇੱਕ ਚੀਜ਼ ਦੇਖ ਰਹੇ ਹਾਂ ਜੋ ਕਿ ਫੋਨ ਆ ਚੁੱਕੇ ਨੇ, ਉਹਨਾਂ ਨੇ ਪਰਿਵਾਰ ਨੂੰ ਇੱਕ ਵੱਖਰਾ ਕਰਤਾ ਹੈ।
ਇਸ ਤਰ੍ਹਾਂ ਹੀ।
ਕਹਿੰਦੇ ਪਰਿਵਾਰ ਇਕੱਠਾ ਹੁੰਦਾ ਸੀ ਕਿ ਕੁਛ ਟਾਈਮ ਪਹਿਲਾਂ।
ਹੁਣ ਕੋਈ ਕਿਸੇ ਨੂੰ ਜਾਣਦਾ ਨਹੀਂ, ਹੁਣ ਤੇ ਕੱਲੇ ਕੱਲੇ ਬਸ ਆਪੋ ਆਪਣੀ ਗੱਲਾਂ ਕਰਦੇ ਨੇ। ਜਿਵੇਂ ਆਪਾਂ ਪਿੱਛੇ ਪਰਿਵਾਰ ਬਹਿ ਕੇ ਗੱਲਾਂ ਕਰਦੇ, ਉਹ ਨਹੀਂ ਗੱਲ ਰਹਿ ਗਈ।
ਜਿੱਥੇ ਇੱਕ ਪਰਿਵਾਰ ਇਕੱਠਾ ਬੈਠਦਾ ਸੀ, ਉੱਥੇ ਅੱਜ ਇੱਕ ਜਣਾ ਕੱਲਾ ਕੱਲਾ ਬੈਠਾ ਹੋਊਗਾ।
ਕੱਲਾ ਹੀ ਬੈਠਾ, ਕੱਲਾ। ਕੱਲਾ ਹੀ ਕੱਲਾ।
ਫੋਨ ਨੇ ਸਾਰਾ ਹੀ ਸਿਸਟਮ ਖਰਾਬ ਕਰਤਾ।
ਉਹ ਇਸੇ ਤਰ੍ਹਾਂ, ਇਸ ਤਰ੍ਹਾਂ ਹੀ।
ਉਹ ਗੱਲ ਏਦਾਂ ਹੀ। ਬਾਕੀ ਆਹ ਜਿਹੜਾ ਮੇਰਾ ਸੁਝਾਅ ਨਾ, ਮੇਰਾ ਉਹ ਜਿਹੜਾ ਵੀ ਕੋਈ ਸੁਣਦਾ ਵੀਰ ਹੋਵੇ, ਤੇ ਉਹ ਇਹ ਮੇਰਾ ਨਾਮ ਪੜ੍ਹ ਲੈਣ, ਮੈਨੂੰ ਜਦੋਂ ਮਰਜ਼ੀ ਸੁਨੇਹਾ ਘੱਲਣ, ਮੈਂ ਆ ਸਕਣਾ।
ਉਹ ਜ਼ਰੂਰ ਜਾਏਗਾ ਜੀ।
ਤੇ ਇਹ ਜਿਹੜੀ ਇੰਡੀਆ, ਸੋਨੇ ਦੀ ਇੰਡੀਆ ਜਿਹੜੀ ਆ, ਇਹ ਬਣ ਜਾਏਗੀ, ਸੋਨੇ ਦੀ ਇੰਡੀਆ। ਕੋਈ ਇੱਕ ਜੀ ਜਿਹੜਾ ਹਿੰਦੁਸਤਾਨ ਦਾ, ਉਹ ਨਹੀਂ ਦੁਖੀ ਹੋਏਗਾ।
ਪੰਜਾਬ
ਸ਼ਾਂਤੀ, ਐ ਸ਼ਾਂਤੀ। ਹੁਣ ਜੇ ਇੱਕਦਮ ਅੱਗ ਬਲੀ ਆ, ਮਹਿੰਗਾਈ ਨਾਲ ਅੱਗ ਬਲੀ ਆ, ਪਰ ਉਹ ਚੀਜ਼ ਸੁਝਾਅ ਇਹੋ ਜਿਹਾ ਚੀਜ਼ ਆ ਵੀ ਭਾਈਚਾਰੇ ਦੇ ਵਿੱਚ ਪ੍ਰੇਮ ਹੋਏਗਾ, ਇੱਕ ਦੂਜੇ ਨਾਲ ਮਿਲ ਕੇ ਚੱਲਣਗੇ। ਹੁਣ ਤੇ ਮੇਰਾ ਕੰਮ ਹੀ ਦੋ ਨੰਬਰ ਦਾ ਰਹਿ ਗਿਆ। ਹੁਣ ਜਿਹੜਾ ਦੋ ਨੰਬਰ ਦਾ ਕਮਾਈ ਕਰਦਾ, ਉਹ ਰੋਟੀ ਖਾਂਦਾ, ਜਿਹੜਾ ਇੱਕ ਨੰਬਰ ਦਾ ਉਹ ਭੁੱਖਾ ਮਰਨ ਡਿਆ। ਅੱਛਾ। ਜਿਹੜਾ ਆਪਣੇ ਹੱਕ ਤੇ ਕਰਦਾ, ਉਹ ਭੁੱਖਾ ਮਰਨ ਡਿਆ। ਜਿਹੜਾ ਦੋ ਨੰਬਰ ਦੀ ਕਮਾਈ ਕਰਦਾ, ਉਹ ਰੱਜ ਕੇ ਖਾਣ ਡਿਆ।
ਜੇ ਤੁਹਾਡਾ ਸੁਝਾਅ ਮੰਨ ਲੈਣ ਤੇ ਪੰਜਾਬ ਫਿਰ ਸੋਨੇ ਦੀ ਚਿੜੀ ਬਣ ਸਕਦਾ
ਜੇ ਸਾਡਾ ਸੁਝਾਅ ਮੰਨ ਲੈਣ ਤੇ ਇਹ ਜਿਹੜਾ ਸਾਡਾ ਹਿੰਦੁਸਤਾਨ ਹੈ ਨਾ, ਇਹ ਸੋਨੇ ਦਾ ਨਿਰਾ ਬਣ ਜਾਊਗਾ।
ਹਿੰਦੁਸਤਾਨ ਸੋਨੇ ਦਾ ਨਿਰਾ ਬਣ ਜਾਊਗਾ।
ਸਾਰਾ ਸੋਨੇ ਦਾ ਬਣ ਜਾਊਗਾ।
ਇਸ ਵੱਟਾਂ ਤੇ ਤੁਸੀਂ ਅੱਜ ਬੈਠੇ ਹੋ, ਪਰ ਇਹ ਜੋ ਤੁਸੀਂ ਬੀਜਿਆ, ਫਾਇਦਾ ਹੈਗਾ ਜੀ ਕੋਈ ਇਹਨਾਂ 'ਚ?
ਫਾਇਦਾ ਮਤਲਬ ਚਲੋ ਜਿੰਨਾ ਕੁ ਕਿਸਮਤ ਤੇ ਉਹ ਹੋ ਹੀ ਜਾਂਦਾ। ਜੇ ਹੁਣ ਐਤਕੀ ਦਵਾਈ ਪੈ ਗਈ ਤੇ ਮੈਨੂੰ ਨੁਕਸਾਨ ਹੋ ਗਿਆ, ਨਹੀਂ ਤੇ ਚਲੋ ਕੋਈ ਚਾਹ ਪਾਣੀ ਮਾੜਾ ਮੋਟਾ ਬਣ ਹੀ ਜਾਂਦਾ। ਤੇ ਇਹ ਤਾਂ ਹੁਣ ਐਤਕੀ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ।
ਧੱਕਾ ਹੋ ਗਿਆ। ਕਹਿੰਦੇ ਤੁਸੀਂ ਡਿਪਰੈਸ਼ਨ ਦੇ ਵਿੱਚ ਵੀ ਚਲ ਗਏ ਸੀ।
ਬੜਾ ਜ਼ਿਆਦਾ।
ਕਿੰਨਾ ਟਾਈਮ ਡਿਪਰੈਸ਼ਨ ਦੇ ਵਿੱਚ ਰਹੇ?
ਚੱਲ।
ਬਜ਼ੁਰਗੋ, ਰੋਵੋ ਨਾ।
ਜ਼ਿਆਦਾ ਜ਼ਿਆਦਾ ਮੇਰਾ ਯਾਦ ਆਉਂਦਾ ਕੀ ਬਣਿਆ ਕੀ ਮੇਰੇ, ਕਿੱਥੇ ਮੈਂ ਕਮਾਈ ਕਰਨੀ ਸੀ, ਕਿੱਥੇ ਮੈਂ ਥੱਲੇ ਆ ਗਿਆ।
4 ਸਾਲ ਬਹੁਤ ਔਖੇ ਹੋਏ ਜੀ।
ਹਾਂ।
ਘਰ ਦਾ ਕਿਵੇਂ ਗੁਜ਼ਾਰਾ ਚੱਲਿਆ ਫਿਰ ਉਹ 4 ਸਾਲਾਂ 'ਚ?
ਘਰ ਦਾ ਹੁਣ ਇਸੇ ਤਰ੍ਹਾਂ ਜਿਹੜਾ ਕੋਈ ਪਿੱਛੇ ਥੋੜ੍ਹੇ ਬਹੁਤ ਹੈਗੇ ਸੀ, ਕੋਈ ਕਰਜ਼ਾ ਚੁੱਕ ਚੁੱਕ ਕੇ ਖਾਂਦੇ ਨੇ।
ਬੱਚੇ ਛੋਟੇ ਸੀ ਉਸ ਟਾਈਮ ਤੇ?
ਨਹੀਂ, ਬੱਚੇ ਤੇ ਚਲੋ ਸਾਰੇ ਵਿਆਹੇ ਗਏ, ਬੱਚੇ ਵਿਆਹੇ ਗਏ।
ਪਰ ਔਖਾ ਬਹੁਤ ਹੋਇਆ ਸੀ ਉਹ 4 ਸਾਲ।
ਹਾਂ, ਹਾਂ ਜੀ, ਔਖਾ ਤੇ ਤੈਨੂੰ ਪਤਾ ਜੀ।
ਫਸਲ ਦਾ ਕਿੰਨਾ ਕੁ ਨੁਕਸਾਨ ਹੋਇਆ ਸੀ ਉਸ ਟਾਈਮ?
ਫਸਲ ਦਾ ਆਹ ਜਿਹੜਾ ਇਹ ਦੋ ਦਾ ਨੁਕਸਾਨ ਹੋਇਆ, ਇਹਦਾ ਹੁਣ ਸਾਨੂੰ ਵਿਆਜ ਜਿਹੜਾ ਪੈਣ ਡਿਆ, ਉਹ ਸਾਨੂੰ ਜ਼ਿਆਦਾ।
ਜ਼ਿਆਦਾ ਜੀ।
ਪੈਸੇ ਵਿਆਜੀ ਚੁੱਕ ਚੁੱਕ ਕੇ ਜਿਹੜੇ ਹੁਣ ਜੋ ਕੱਢੂ ਕਰਤਾਰ ਵੇਖੀ ਜਾਊ।
ਤੇ ਅਸੀਂ ਅੱਜ ਇੱਕ ਡਿਪਰੈਸ਼ਨ ਦੇ ਵਿੱਚ ਜੋ ਕਿ ਆਪਣੇ ਬਜ਼ੁਰਗ ਚਲ ਗਏ ਸੀ, ਇਹਨਾਂ ਦੀ ਫਸਲ ਦਾ ਬਹੁਤ ਹੀ ਨੁਕਸਾਨ ਹੋਇਆ ਸੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੋ ਕਿ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ, ਜੋ ਕਿ ਮਤਲਬ ਇਹਨਾਂ ਦਾ ਸਾਥ ਦਿੱਤਾ ਜਾਵੇ। ਇਹ ਭਾਈ ਸਾਹਿਬ ਜੀ ਆਪਣੇ ਜਸਤਰਵਾਲ ਪਿੰਡ ਦੇ ਹੈਗੇ ਨੇ। ਤੇ ਭਾਈ ਸਾਹਿਬ ਜੀ, ਜੇ ਕਿਸੇ ਨੇ ਤੁਹਾਡੇ ਕੋਲ, ਜਿਸ ਤਰ੍ਹਾਂ ਤੁਸੀਂ ਚੀਜ਼ਾਂ ਬੀਜਦੇ ਹੋ, ਕੁਛ ਵੀ ਬੀਜਦੇ ਹੋ, ਜੇ ਤੁਹਾਡੇ ਕੋਲ ਕਿਸੇ ਨੇ ਖਰੀਦਣੀ ਹੋਵੇ ਆਪਣੀ ਚੀਜ਼, ਦੱਸ ਦਿਓ ਕੀ ਕੀ ਬੀਜਦੇ ਹੋ, ਜੋ ਕਿ ਤੁਹਾਡਾ ਕੁਛ ਫਾਇਦਾ ਵੀ ਹੋ ਸਕੇ।
ਇਹ ਸੰਘਾੜੇ ਤੇ ਭੇ ਆ ਬੀਜਿਆ ਸੀ, ਹੋਰ ਕੀ।
ਸੰਘਾੜੇ ਤੇ ਭੇ ਬੀਜਦੇ ਨੇ ਭਾਈ ਸਾਹਿਬ ਜੀ। ਤੇ ਭਾਈ ਸਾਹਿਬ ਜੀ, ਇਹ ਬਣ ਕਦੋਂ ਜਾਂਦੀਆਂ ਨੇ ਪੂਰੇ?
ਇਹ ਭੇ ਹੁਣ ਅਗਾਂਹ ਅਗਲੇ ਮਹੀਨੇ ਬਣ ਜਾਣੇ, ਜੇਠ ਚ ਬਣ ਜਾਣੀਆਂ।
ਅਗਲੇ ਮਹੀਨੇ ਪੂਰੇ ਬਣ ਜਾਏਗੀ।
ਆ, ਜੇਠ ਚ ਬਣ ਜਾਣੀਆਂ ਤੇ ਮੁੜ ਕੇ ਸੰਘਾੜੇ ਜਿਹੜੇ ਆ ਉਹ ਹਾੜ ਚ ਲੱਗਣੇ ਆ ਤੇ ਉਹ ਅੱਸੂ ਚ ਬਣਨੇ।
ਹਾੜ ਚ।
ਸਾਥੀਓ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਇਹਨਾਂ ਦਾ ਲੋਕ ਆ ਕੇ ਖਰੀਦ ਸਕਣ। ਜੋ ਭਾਈ ਸਾਹਿਬ ਜੀ, ਤੁਸੀਂ ਜੇ ਤੁਹਾਨੂੰ ਕੋਈ ਫੋਨ ਕਰੇ, ਤੁਸੀਂ ਡਾਇਰੈਕਟ ਉਹਨਾਂ ਤੱਕ ਪਹੁੰਚਾ ਸਕਦੇ ਹੋ? ਹਾਂ। ਲੋਕੀ ਮਦਦ ਕਰਨ ਲਈ ਬਹੁਤ ਹੀ ਅੱਗੇ ਆਉਂਦੇ ਨੇ। ਸਾਥੀਓ, ਅਸੀਂ ਦੇਖਿਆ ਮਦਦ ਕਰਨ ਲਈ ਸਮਾਜ ਸੇਵੀਆਂ ਬਹੁਤ ਅੱਗੇ ਆਉਂਦੇ ਨੇ, ਲੇਕਿਨ ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋਇਆ, ਜੋ ਕਿ ਇਹਨਾਂ ਦੀ ਮਦਦ ਵੀ ਕੀਤੀ ਜਾਵੇ। ਹਾਂ, ਇਹ ਮਿਹਨਤ ਦੀ ਰੋਟੀ ਖਾਣਾ ਚਾਹੁੰਦੇ ਨੇ ਤੇ ਇਹਨਾਂ ਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਚਲੋ ਤੁਹਾਡੇ ਇੱਕ ਸ਼ੇਅਰ ਕਰਕੇ ਨਾ ਸਮਾਜ ਸੇਵੀਆਂ ਤੱਕ ਇਹ ਵੀਡੀਓ ਪਹੁੰਚ ਸਕਦੀ ਹੈ। ਤੇ ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ, ਜੋ ਕਿ ਜੇ ਕਿਸੇ ਨੇ ਇਹਨਾਂ ਕੋਲ ਚੀਜ਼ ਖਰੀਦਣੀ ਹੋਵੇ ਤੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਬਸ ਇੱਕ ਤੁਹਾਡੇ ਸ਼ੇਅਰ ਕਰਕੇ ਨਾ ਇਹਨਾਂ ਦਾ ਜੋ ਕਿ ਕਰਜ਼ਾ ਹੈ ਨਾ, ਉਹ ਲੱਥ ਸਕਦਾ ਹੈ। ਜੇ ਇੱਕ ਸ਼ੇਅਰ ਤੁਸੀਂ ਕਰੋਗੇ ਨਾ, ਤੇ 10 ਸ਼ੇਅਰ ਅੱਗੇ ਜਾਣੇ ਕਰਨਗੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਤੇ ਇਹੋ ਹੀ ਕਹਿੰਦੇ ਕਿ ਜੋ ਕਿ ਕਿਸਾਨ ਆਪਣੇ ਹੈਗੇ ਨਾ, ਇਹਨਾਂ ਕਿਸਾਨਾਂ ਕਰਕੇ ਹੀ ਆਪਣਾ ਪੰਜਾਬ ਚੱਲ ਰਿਹਾ ਹੈ, ਜੋ ਕਿ ਕਿਸਾਨ ਕਿਤੇ ਨਾ ਜਾਣ ਤੇ ਆਪਣੇ ਪੰਜਾਬ ਨੂੰ ਹੀ ਸੋਨੇ ਦੀ ਚਿੜੀ ਬਣਾਉਣ। ਸਾਥੀਓ, ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਜੋ ਕਿ ਬਾਪੂ ਜੀ ਨਾਲ ਪਿੰਡ ਦੀਆਂ ਗੱਲਾਂ ਸ਼ੇਅਰ ਕਰਨ ਆਏ ਸੀ, ਲੇਕਿਨ ਇਹਨਾਂ ਅੱਜ ਸਾਨੂੰ ਆਪਣਾ ਹੀ ਦੁੱਖ ਸੁਣਾਇਆ ਤੇ ਪਿੰਡ ਵਾਲਿਆਂ ਨੇ ਵੀ ਸਾਨੂੰ ਦੱਸਿਆ ਕਿ ਇਹਨਾਂ ਬਾਪੂ ਜੀ ਦਾ ਬਹੁਤ ਹੀ ਵੱਡਾ ਦੁੱਖ ਹੈ, ਜੋ ਕਿ ਇਹਨਾਂ ਦੀ ਫਸਲ ਹੈ ਨਾ, ਉਹ ਖਰਾਬ ਹੋ ਚੁੱਕੀ ਹੈ ਤੇ 4 ਸਾਲ ਇਹ ਡਿਪਰੈਸ਼ਨ ਦੇ ਵਿੱਚ ਵੀ ਚਲ ਗਏ ਸੀ ਤੇ ਜੋ ਕਿ ਮਤਲਬ ਇਹਨਾਂ ਦਾ ਕਰਜ਼ਾ ਸਾਰਾ ਲੱਥ ਚੁੱਕੇ। ਜੇ ਕੋਈ ਮਦਦ ਨਹੀਂ ਨਾ ਕਰ ਸਕਦਾ, ਵੀਡੀਓ ਸ਼ੇਅਰ ਕਰਕੇ ਇਹਨਾਂ ਦੀ ਮਦਦ ਕਰ ਸਕਦਾ। ਠੀਕ ਹੈ ਬਾਪੂ ਜੀ?
ਚਲੋ ਜੀ, ਠੀਕ ਹੈ ਜੀ।
ਵੀਡੀਓ ਜਿਹੜਾ ਵੀ ਤੁਹਾਡੀ ਦੇਖ ਰਿਹਾ ਹੋਏਗਾ ਨਾ, ਆਪਣੇ ਪੰਜਾਬੀ ਬਹੁਤ ਹੀ ਵਧੀਆ ਹੁੰਦੇ ਨੇ, ਸ਼ੇਅਰ ਜ਼ਰੂਰ ਕਰਦੇ ਵੀਡੀਓ।
ਠੀਕ।
ਐਦਾਂ ਹੀ ਅਗਲੀ ਵੀਡੀਓ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਕੀ ਕੀ ਪੰਜਾਬ ਦੀਆਂ ਕਹਾਣੀਆਂ ਨੇ। ਤੇ ਸਤਿ ਸ਼੍ਰੀ ਅਕਾਲ ਜੀ।